ਇੱਕ ਕਬੱਡੀ ਹੁੰਦੀ ਮਰਦਾਂ ਦੀ ਖੇਡ ਨੀ, ਆਏ ਨੀ ਆ ਜਾ ਚੜਿਆ ਚੁਬਾਰੇ, ਹੱਥ ਮਾਰ ਕੇ ਪੱਟਾਂ ਤੇ ਪੈਂਦੀ ਰੇਡ ਨੀ।
ਦੇਣਾ ਇਹਨੇ ਲੱਗਿਆ ਨਹੀਂ ਬਾਈ, ਲੱਗਿਆ ਨਹੀਂ ਆੜੀ, ਦੁਬਾਰੇ ਪਾ, ਲੱਗਿਆ ਨਹੀਂ।
ਜਿਹੜਾ ਫਿੱਡੂ ਨੂੰ ਜੱਫਾ ਲਾਊਗਾ ਦੋ ਸੌ ਦਿੱਤਾ ਜਾਊਗਾ। ਅਜੇ ਡਡਵਿੰਡੀ ਵਾਲਿਆ ਉਹ ਭੱਜਿਆ ਜਾਂਦਾ ਮੁੰਡਾ, ਧੱਕੀ ਜਾਂਦਾ ਜਿਵੇਂ ਤੇਜਾ ਸਿੰਘ ਭੂਤ ਨਹੀਂ ਧੱਕ ਦਿੰਦਾ। ਇੱਥੇ
ਪਾਲਾ ਜਲਾਲਪੁਰੀ ਸਾਥੀ ਲੋਕਰ, ਪਾਲਾ ਜਲਾਲਪੁਰੀ ਸਾਥੀ।
ਇਹ ਜਲਾਲਪੁਰੀਆ।
ਨੋਚੀ ਨੋਚੀ ਓਏ।
ਹਾਂਜੀ।
ਬੋਲਦੇ ਕੋਲੇ ਚ।
ਕੀ ਬੋਲਾਂ?
ਜਰਗੜੀ ਪਿੰਡ ਦੇ ਆਏ ਗਰਾਊਂਡ ਬਾਰੇ ਦੱਸੋ, ਗੱਲਬਾਤ ਕਰੋ। ਤੇਰੀ ਕਲਿੱਪ ਮੂਹਰੇ ਲਾਉਣੀ ਹੈ।
ਮਿਹਨਤ ਵਧੀਆ ਕਰਾਉਂਦੇ ਨੇ, ਹਾਈ ਡਾਈਟ ਮਿਲਦੀ ਹੈ ਵਧੀਆ।
ਹਾਂ। ਹਾਂਜੀ।
ਹਾਂ, ਸਾਰੇ ਮੁੰਡੇ ਸਾਰੇ ਸਾਰੇ ਮਿਹਨਤ ਮੈਂ ਰੇਡਰ ਆ ਵੀਰੇ।
ਤੂੰ ਰੇਡਰਾਂ ਕਿ ਜਾਫੀਆਂ? ਅੱਛਾ, ਪੂਰਾ ਧਾਕੜਾ ਉਨਾਹਠ ਗਿਆਰਾਂ ਕਹੇ ਤਾਂ ਚੱਲਦਾ, ਕਹਿੰਦੇ ਉਨਾਹਠ ਗਿਆਰਾਂ ਕਹਿਣਾ ਪੈਂਦਾ ਹੈਗਾ ਮੈਨੂੰ। ਕਾਲੀ ਮਾਤਾ ਤੋਂ ਭਗਤ ਮੰਨਿਆ ਜਾਂਦਾ। ਇੱਕ ਆਹ ਖੜਾ ਹੈਗਾ, ਕਹਿੰਦੇ ਵੀ ਇਹ ਡਰ ਜਾਂਦਾ ਹੈਗਾ ਚਾਚੇ ਤੋਂ, ਗਾਲਾਂ ਖਾ ਕੇ ਹਟਿਆ ਕਹਿੰਦੇ। ਹਾਂ, ਦੋ ਲੋਟ ਆਏ ਥੋੜਾ ਜਿਹਾ। ਇੱਕ ਆ ਬੈਠਾ ਹੈਗਾ ਉਹ ਕੀ ਇਹਦਾ ਨਾਂ? ਸ਼ੈਲੀ, ਸ਼ੈਲੀ ਹੈ, ਸ਼ੈਲੀ ਕਹਿੰਦੇ ਇਹਨੂੰ। ਆ ਮਾਮਣੀ ਦਾ ਮੁੰਡਾ ਹੈਗਾ, ਆ ਜੈਂਕੀ ਦਾ ਮੁੰਡਾ ਹੈਗਾ, ਆਹ ਬੱਕਰਾ ਮੇਰੇ ਨਾਲ ਪੜਿਆ ਹੋਇਆ ਹੈਗਾ, ਆ ਲਸਾੜੇ ਤੋਂ ਆਇਆ ਹੈਗਾ, ਆ ਨੋਚੀ ਨੋਚੀ ਆ। ਆ ਬਾਕੀ ਨਿਆਣੇ ਮੇਰੇ ਪਹੁੰਚ ਤੋਂ ਬਾਹਰ ਨੇ, ਇਹਨਾਂ ਮੈਂ ਜਾਣਦਾ ਨਹੀਂਗਾ ਕਿਹੜੇ ਕਿਹੜੇ ਨੇ। ਇਹਨੂੰ ਸ਼ਾਇਦ ਜਾਣਦਾ। ਕੀ ਨਾਂ ਹੈਗਾ ਤੇਰਾ?
ਸਰਪੰਚ।
ਸਰਪੰਚ। ਇਹਨੂੰ ਵੀ ਮੈਂ ਜਾਣਦਾ। ਕੀ ਨਾਮ ਹੈ ਤੇਰਾ?
ਜਸਪ੍ਰੀਤ।
ਤੇਰਾ ਨਾਂ ਕੀ ਆ?
ਸਾਰਿਆਂ ਨੂੰ ਗੁਰਕਰਨ ਸਿੰਘ ਜੀ।
ਚੱਲ ਨਹੀਂ ਲੈ ਲੈਣੇ ਹੈਗੇ। ਆ ਉਹਦੇ ਨਿਆਣੇ ਬਹੁਤ ਖੇਡਦੇ ਨੇਗੇ ਉਹਦੇ ਸਾਰੇ ਪਾਸੇ ਨਿਆਣੇ ਹੀ ਨਿਆਣੇ ਨੇਗੇ। ਆ ਆ ਆਪਣੇ ਬਹੁਤ ਵਧੀਆ ਸਬਸਕ੍ਰਾਈਬਰ ਸੀਗੇ। ਹਾਂਜੀ ਦੋਸਤ, ਕੀ ਕਹਿਣਾ ਚਾਹੁੰਦੇ ਹੋ?
ਵਧੀਆ ਵੀਰੇ, ਵਧੀਆ ਮਾਹੌਲ, ਇੱਕ ਨੰਬਰ ਆ, ਮੈਚ ਲਵਾਇਆ ਹੋਇਆ ਜਵਾਕਾਂ ਦਾ।
ਹਾਂ, ਹੋਰ ਕੀ ਕਹਿਣਾ ਚਾਹੁੰਦਾ ਹੈਗਾ? ਉਹ ਫਿਰ ਖੇਡ ਕੇ ਦਿਖਾਓ ਮਾੜਾ ਮੋਟਾ ਕੋਈ, ਲਾਓ ਮੈਚ, ਕੌਡੀ ਕੌਡੀ ਪਾਓ, ਚਲੋ ਥਾਪੀ ਮਾਰ ਕੇ ਦਿਖਾਓ ਫਿਰ। ਚਲੋ ਬਈ ਆ ਮੁੰਡਾ ਨਾਂ ਦੱਸ।
ਲੈ ਵੀ ਫਿੱਡੂਆ, ਹੁਣ ਤਾਂ ਰੁਕਣਾ ਨਹੀਂ। ਪਹਿਲਾਂ ਚੱਲ ਕੋਈ ਗੱਲ ਨਹੀਂ, ਤੈਂ ਕਸੂਤੇ ਜੇ ਐਕਸ਼ਨ ਕਰੇ ਸੀ, ਉਹਨਾਂ ਨੇ ਰੋਕ ਲਿਆ ਤੈਨੂੰ। ਹੁਣ ਦੇਖਦੇ ਆ ਕੀ ਬਣਦਾ। ਫਿੱਡੂ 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 ਫਿੱਡੂ, ਬਈ ਵਾਹ, ਕਮਾਲ ਹੋਈ ਜਾਂਦੀ ਆ। ਨਹੀਂ ਰਿਸਾ ਹੰਦੇ ਥੋੜੀ ਦੂਰ ਹੈ। ਆ ਇਹ ਆ ਦੇਖੀ ਢੇਰੀਆਂ ਨਾ ਢਾ ਦੀ।
ਆ ਕੋਚ ਆਗਾ ਇਹਨਾਂ ਦਾ, ਰੈਫਰੀ ਹੈਗਾ ਇਹ।
ਰੈਫਰੀ ਆ ਵੀਰੇ ਮੈਂ ਤਾਂ।
ਹਾਂ, ਹੁਣ ਕਿਵੇਂ ਸਟੇਟਮੈਂਟ ਇਹਨੇ ਦੇ ਸਕਦੇ ਹੋ?
ਮੋਦੀ ਦੀ ਰੇਡ, ਮੋਦੀ ਦੀ ਰੇਡ।
ਕਿਹੜੀ ਮੋਦੀ ਕਿਹੜਾ ਗਿਆ ਵੀ?
ਇਹ ਦੇਖ ਪਹਿਲੇ।
ਆ ਮੋਦੀ ਆ, ਅੱਛਾ ਖੜ ਜਾ, ਰੌਲਾ ਪੈ ਗਿਆ ਇਹਨਾਂ ਦਾ।
ਆ ਵੀਰੇ।
ਆ ਲੜ ਪਿਆ, ਤਿੱਖਾ ਪਾਉ ਬੋਲਦੇ ਆ ਨਿਆਣੇ ਜੀ। ਇਹ ਆਲੇ ਪਰਿੰਦਾਂ ਵਾਂਗੂ ਗਲ ਪੈ ਗਏ ਲੈ।
ਤੁਹਾਡੀ ਭੈਣ ਨੂੰ। ਓਏ ਆੜੀ ਆਏ ਨਹੀਂ ਕਰਨਾ, ਦੁਬਾਰੇ ਪਾ। ਹੈਲੋ ਛੋਟੇ, ਚੱਲ ਆੜੀ ਦੁਬਾਰੇ ਪਾ।
ਸਟਾਰਟ ਵੀਰੇ। ਸਟਾਰਟ ਮੋਦੀ ਆ ਵੀਰੇ, ਮੋਦੀ।
ਵੀ ਮੋਦੀ ਦੀ ਕੌਡੀ ਆ ਕਿ ਉੱਧਰ ਖੜੇ ਨੇਗੇ ਦੋ ਤਿੰਨ ਜਾਣੇ, ਤਿੰਨ ਖੜੇ ਨੇਗੇ।
ਸਿੱਧੂ ਵੀਂਡਾ, ਦੇਖਦੇ ਆ ਵੀਰੇ ਕੌਣ ਕਰਦਾ।
ਕਹਿੰਦਾ ਇੱਕ ਦੋ ਤਿੰਨ ਮੇਰੇ ਭਾਈ, ਜਿਹੜਾ ਚੰਗਾ ਲੱਗਦਾ ਉਹਨੂੰ ਹੱਥ ਲਾਈ। ਇਹ ਲੈ ਵੀ ਭੱਜ ਲਿਆ, ਇਹ ਭੱਜਿਆ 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 ਭੱਜਿਆ।
ਦੇਖਦੇ ਆ ਕੀ ਬਣਦਾ। ਏ ਏ
ਪੂਰੇ ਪਹਾੜ ਤੇ ਝਰਨਾ ਡਿੱਗ ਗਿਆ, ਡਿੱਗ ਗਿਆ, ਝਰਨਾ ਡਿੱਗ ਗਿਆ ਪਹਾੜ ਤੋਂ। ਅਖੀਰ ਝਰਨੇ ਨੇ ਡਿੱਗਣਾ ਹੀ ਆ ਹਨਾ ਵੀ। ਇਹ ਕਹੋ ਮੋਰ ਦਾ ਮੁੰਡਾ ਹੈਗਾ ਬਈ, ਆਹ ਮੋਰ ਦਾ ਮੁੰਡਾ ਹੈਗਾ। ਹਾਂ, ਜਿਹਨੂੰ ਜਿਹਨੂੰ ਜਾਣਦਾ ਮੈਂ ਦਿਖਾ ਦੂੰਗਾ। ਇਹ ਕਾ ਬੈਠੇ ਨੇਗੇ, ਗੇਮ ਨਵੀਂ ਸਟਾਰਟ ਕਰਦੇ ਨੇਗੇ ਆਪਦੀ। ਹੈਲੋ, ਐਂ ਕਰੋ ਸਾਰੇ, ਹੈਲੋ। ਹਾਂ ਹਾਂ, ਕਹ ਸਬਸਕ੍ਰਾਈਬ ਕਰੋ। ਹਾਂ ਠੀਕ ਆ ਬਾਈ। ਆਓ ਖੜੇ ਨੇਗੇ ਚਾਚੇ ਹੁਣੀ, ਇਹ ਪਹਿਲਾਂ ਰਹੇ ਨੇਗੇ। ਆ ਬੈਂਦੇ ਹੁਣ ਕੌਡੀ ਵੀ ਚੈਂਕੀ ਦੇ ਮੁੰਡੇ ਦੀ। ਇਹ ਯੈਸ
ਆਪਣੇ ਟੀਮ ਦੇ ਪ੍ਰਮੋਟਰ ਚਲੋ ਚਲੋ ਆ ਰੇਡਰਾਂ ਦੀ ਪ੍ਰਮੋਟਰ ਨੇ, ਰੇਡਰਾਂ ਦੇ।
ਬਹੁਤ
ਤੁਸੀਂ ਪਤਾ ਕਿੰਨੇ ਖੜਦੇ ਹੋ ਸਾਲੇ? ਚਾਰੇ ਬਰਾਬਰ ਹੋ ਪਿੱਛੇ ਉਰੇ ਖੜਦੇ ਹੋ ਉਰੇ ਦਾ
ਹੂੰ ਹੈ ਨਾ ਲੈ ਉਹਨੂੰ ਭੈਣ ਚੋ ਬੋਲਣਾ ਇਹਦੇ ਵਿੱਚ ਗਾਲ ਗੁਲ ਨਿਕਲ ਵੀ ਪਾਉਣਾ ਪੈ ਜਾਂਦਾ ਫਿਰ। ਹੁਣ ਕੌਡੀ ਪੂਰੀ ਜ਼ਬਰਦਸਤ ਆ, ਕਹਿੰਦੇ ਪੂਰੇ ਉਹ ਦਿੱਤੇ ਹੋਏ ਨੇ, ਦਾ ਪੇਜ ਸਿਖਾਏ ਹੋਏ ਨੇ।
ਨਿਕਲ ਮੂਹਰੇ ਜਦੋਂ ਉਹ ਟੱਚ ਮਾਰਦਾ ਉਹ ਤੁਹਾਡੀਆਂ ਖਾਸੀਆਂ
ਪਰੇ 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 ਫੇਰ ਬੁਲਾ। ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਵਾਹ ਜੀ ਵਾਹ, ਜਾਂਦਾ ਮੁੰਡਾ ਝਰਨੇ ਵਾਂਗੂ ਬਹਿੰਦਾ ਹੀ ਨੋ ਜੀ ਬਹਿ ਗਿਆ, ਥੱਕ ਗਿਆ ਉਹ ਦੇਖ ਹੈ। ਰੇਡਰ ਨਵਾਂ ਆਇਆਗਾ, ਹੁਣ ਦੇ ਦੇਣਾ ਦਾ ਵੀ ਕੀ ਹਿਸਾਬ ਕਿਤਾਬ ਹੈਗਾ। ਇਹ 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 ਅੰਬੀ ਅੰਬੀ ਅੰਮ੍ਰਿਤਪਾਲ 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 ਕਹਿੰਦੇ ਹੈਗੇ ਬਈ।
ਠੰਡਾ ਤੈਨੂੰ ਕੋਡੀ ਪਾਉਣ ਕਿਉਂ, ਪਹਿਲਾਂ ਗਰਮ ਤਾਂ ਹੋ ਜਾ, ਹੁਣ ਤੂੰ ਘਰੋਂ ਜਾ ਕੇ ਆਇਆ। ਅਸਲ ਵਿੱਚ ਉਹਦੀ ਉਹਦੀ ਮਿਹਨਤ ਨਾਲ ਉਹਦੇ ਡੰਡ ਲਵਾ ਕੇ ਉਹਦੀ ਕੋਡੀ ਨਾ ਪਵਾ। ਇਹ ਹੁਣ ਆਇਆ ਵੀ ਉੱਥੋਂ ਘਰੋਂ।
ਉਧਰ ਨਿਆਣੇ ਜੇ ਲੜੀ ਹੋ ਜਾਂਦੇ ਨੇ, ਉਹਨਾਂ ਨੂੰ ਖੇਡਣ ਦਾ ਹਲੇ ਪਤਾ ਨਹੀਂਗਾ। ਇੱਧਰ ਆ ਆ ਅੜੇ ਹੋਏ ਨੇ ਕੁੰਡਿਆਂ ਸਿੰਘ। ਇਹ ਆਓ ਦੇਖ, ਇਹ ਇਹ ਆਓ ਦੇਖ, ਐ ਮਾਰੀ ਕੈਂਚੀ ਕਿ ਨਹੀਂ ਬੂਟੇ ਮੁੰਡੇ ਨੇ। ਉਹ ਕਹਿੰਦੇ ਬੂਟੇ ਦਾ ਮੁੰਡਾ ਜਿਹੜਾ ਥੱਲੇ ਲੇਟਿਆ ਹੋਇਆ ਹੈਗਾ। ਹਾਂ ਜੀ, ਜੈ ਹੋ। ਠੀਕ ਹੈ, ਠੀਕ ਹੈ, ਠੀਕ ਹੈ।
ਮੈਂ
ਕੋਈ ਨੀ, ਉਹਨੇ ਹੀ ਪਾ ਦੇ। ਠੀਕ ਆ, ਬਣਾ ਦੂੰ, ਕੋਈ ਨਹੀਂ। ਓ ਸ਼ਿਟ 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 ਸ਼ਿਟ, ਲੈ ਗਿਆ ਵੀ ਕੌਡੀ। ਚੱਲ ਏਕਮ, ਏਕਮ ਆ ਗਿਆ। ਕਹਿੰਦੇ ਮੋਰ ਦਾ ਮੁੰਡਾ, ਮੋਰ ਦਾ ਮੁੰਡਾ ਕਹਿੰਦੇ ਇਹਨੂੰ, ਮੋਰ ਦਾ।
ਅਠਾਰਾਂ ਤੇਰਾਂ ਹੋ ਗਏ ਭਾਈ ਵਿੱਚੋਂ।
ਏਕਮ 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 ਏਕਮ।
ਭਾਈ ਉੱਨੀ ਤੇਰਾਂ, ਉੱਨੀ ਤੇਰਾਂ, ਆ ਜਾਓ, ਆ ਜਾਓ, ਆ ਜਾਓ।
ਬਈ ਏਕਮ ਏਕਮ ਨੇ ਕੈਮਰਾ ਦੇਖ ਕੇ ਵੀ ਸ਼ਰਮਿੰਦਾ ਨਹੀਂ ਕੀਤਾ ਵੀ ਆਏ ਹਾਏ ਹਾਏ ਵੀ ਨਾਮ ਖੱਟ ਲਿਆ ਇਹਨੇ ਤਾਂ।
ਭਾਈ ਰੇਡਰਾਂ ਨੇ ਕਮਾਲ ਕਰ ਛੱਡੀ ਐ।
ਜੱਗੀ ਜੱਗੀ ਕਬੱਡੀ ਆ ਗਿਆ, ਜੱਗੀ ਕਬੱਡੀ।
ਰੇਡਰਾਂ ਨੇ ਕਮਾਲ ਕਰ ਛੱਡੀ ਆ ਭਾਈ ਅੱਜ। ਰੇਡਰ ਫਾਰਮ ਤੇ ਨੇ ਪੂਰੇ ਭਾਈ ਓਏ।
ਆਹਾ ਇਹ ਚੱਲ ਚੱਲ।
ਹਰ ਝਾਕੇ ਮਾਰ ਸਕਦਾ ਰੇਡਰ, ਮਾਰ ਸਕਦਾ। ਲਓ ਭਾਈ ਪੈਂਹਠ ਜਾਫੀ ਦਾ ਅਗਲਾ ਰੇਡਰ ਆ ਸਕਦਾ ਬਈ।
ਅੱਛਾ ਜੀ, ਚਲੋ ਵੀ ਅਗਲਾ ਜੀ।
ਆ ਜਾਓ, ਆ ਜਾਓ, ਆ ਜਾਓ ਵੀ ਆ ਜਾਓ।
ਇਹ ਸ਼ੈਲੀ ਆ ਗਏ, ਸ਼ੈਲੂ ਸ਼ੈਲੂ।
ਉੱਨੀ ਚੌਦਾਂ, ਉੱਨੀ ਚੌਦਾਂ ਰੇਡਰ ਆਓ ਭਾਈ ਓਏ, ਗਾਣੇ ਆ ਜਾਓ, ਪਾ ਦਿਓ, ਪਾ ਦਿਓ, ਬਾ ਠੀਕ ਆ ਭਾਈ। ਬਾਰੇ ਭਾਈ
Out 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 out. ਪਊਆ ਆ ਜਿਹੜਾ ਹਰੀ ਜੀ ਪੱਟੀ ਜਾਂਦੀ ਜਿਹਦੇ ਨਿੱਕਰ ਤੇ। Hello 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 hello.
ਭਾਈ ਤੂੰ YouTube ਤੇ ਪਾਉਣੀ ਗਾ ਵੀਡੀਓ?
ਹਾਂ, ਪਾ ਦਾਂਗੇ YouTube ਤੇ, ਕੋਈ ਨਹੀਂ।
ਚਾਹੀਦੇ ਨੇ ਸੱਤ, ਜਾਫੀਆਂ ਨੂੰ ਸੱਤ ਚਾਹੀਦੇ ਨੇ, ਇਹਨਾਂ ਨੂੰ ਦੋ ਚਾਹੀਦੇ ਨੇ ਭਾਈ ਓਏ।
ਮੈਨੂੰ ਵੀ, ਮੈਂ ਵੀ ਦੇਖੂੰਗਾ ਤੇਰੀ ਵੀਡੀਓ।
ਰੇਡਰਾਂ ਦੋ,
ਠੀਕ ਆ ਵੀਰੇ।
ਰੇਡਰਾਂ ਨੂੰ ਦੋ, ਜਾਪ ਨੂੰ ਸੱਤ।
ਇਹ ਚੱਲ ਵੀ ਲਸਾੜੇ ਤੋਂ ਆਉਂਦਾ ਮੁੰਡਾ, ਕਹਿੰਦੇ ਖੇਡਣ ਪਿੰਡ ਜਰਗੜੀ। ਇਹ ਡਬਲ ਟੈਗ ਆ।
ਰੇਡਰਾਂ ਨੂੰ ਇੱਕ, ਜਾਪ ਨੂੰ ਸੱਤ।
ਹਾਂ,
ਰੇਡਰਾਂ ਨੂੰ ਇੱਕ, ਜਾਬਲਾਂ ਨੂੰ ਸੱਤ।
ਆਏ ਹਾਏ, ਬਹੁਤ ਫਰਕ ਆ।
ਬਹੁਤ ਫਰਕ ਆ ਵੀਰੇ, ਅੱਜ ਰੇਡਰਾਂ ਨੇ ਕਮਾਲ ਕਰ ਛੱਡੀ ਐ।
ਕਿਤੇ ਇੱਕ ਦਿਨ, ਕਿਤੇ ਹਫਤਾ।
ਹਾਂ, ਰੇਡਰਾਂ ਨੇ ਕਮਾਲ ਕਰ ਛੱਡੀ ਆ।
ਇਹ ਆਏ ਹਾਏ, ਅੰਮ੍ਰਿਤਪਾਲ ਫੇਰ ਆ ਗਿਆ। ਅੰਮ੍ਰਿਤਪਾਲ ਫੇਰ ਆਇਆ ਹੋਇਆਗਾ ਮੈਦਾਨ ਦੇ ਵਿੱਚ। ਅੰਬੀ ਕਹਿੰਦੇ ਆ ਅੰਮ੍ਰਿਤਪਾਲ। ਓਏ ਹੋਏ ਹੋਏ ਹੋਏ, ਜਿੱਤ ਗਏ ਬਈ ਇੱਧਰ, ਜਿੱਤ ਗਏ ਆ ਰੇਡਰ, ਜਿੱਤ ਚੁੱਕੇ ਨੇਗੇ। ਆ ਹੱਥ ਖੜਾ ਕਰੋ, ਖੁਸ਼ੀ ਕਿੰਨੀ ਕਾ, ਕਿੰਨੀ ਖੁਸ਼ੀ ਹੈਗੀ ਆ? ਰੇਡਰ ਕਿੰਨੀ ਚਾਚਾ ਗਾ ਉੱਧਰ, ਜਾਪੇ ਕਿੰਨੀ ਉਹ ਵੀਰਾ ਹੈਗਾ।
ਲਾਈਨ ਚ ਖੜੋ ਭਾਈ,
ਆ ਦੇਖ ਵੀ ਰੇਡਰਾਂ ਦੇ ਅੱਜ ਜਿੱਤ ਚੁੱਕੇ ਨੇਗੇ ਰੇਡਰ।
ਥਾਪੀਆਂ ਮਾਰੋ ਰੇਡਰ ਸਾਰੇ ਅੱਜ।
ਚਲੋ ਮਾਰੋ ਥਾਪੀਆਂ।
ਓਏ ਆ ਦੇਖ ਭਾਈ,
ਆ ਸਾਰੇ ਰੇਡਰ ਵੀਰ ਨੇਗੇ। ਆ ਇੱਧਰ ਸਾਡੇ ਜਾਪ ਵਾਲੇ ਨੇਗੇ, ਇਹ ਵੀ ਵੀਰ ਨੇਗੇ। ਆ ਦੇਖ, ਇਹ 'ਚ ਖੁਸ਼ੀ ਇਹਨਾਂ ਨੂੰ ਵੀ ਬਹੁਤ ਆ। ਆ ਸਾਰੇ ਰੌਣਕ ਮੇਲਾ ਗਰਾਊਂਡ 'ਚ ਹੀ ਲੱਗ ਜਾਂਦਾ ਜਦੋਂ ਪੈਰ ਧਰਦਾ ਨੇ ਆਪਾਂ।
ਓਏ ਆ ਜਾ, ਬੈਠੋ ਸਾਰੇ ਇੱਧਰ।
ਹਾਂ ਜੀ ਹਾਂ, ਚਲੋ
ਓਏ ਬੈਠੋ ਸਾਰੇ। ਹਾਂ ਬੈਠੋ, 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 ਬੈਠੋ।
ਆ ਕੋਈ ਨਹੀਂ, ਬਣਾਉਣੇ ਰਿਕਾਰਡ ਕਰਦੇ ਆਪਾਂ ਸਾਰੇ।
ਓਏ ਬੈਠੋ ਪੁੱਤ, ਕੋਈ ਗੱਲ ਨਹੀਂ। ਓਏ ਉਰੇ ਆਓ, ਬੈਠੋ ਸਾਰੇ। ਓਏ ਆ ਜਾਓ ਸਾਰੇ।
ਕੋਈ ਨਹੀਂ, ਉਧਰ ਉਧਰ ਵੀ ਆਉਂਦੇ ਨੇ ਜਿੱਤ ਹਾਰ ਦੇ ਫੈਸਲੇ, ਉਧਰ ਵੀ ਬਣਾ ਦਿੰਦੇ, ਕੋਈ ਨਹੀਂ। ਠੀਕ ਹੈ, ਠੀਕ ਹੈ ਜੀ, ਠੀਕ ਹੈ। ਇੱਧਰ ਕ- ਕਰਕੇ ਗਏ ਪਹਿਲਾਂ ਮੈਂ ਰਿਕਾਰਡਿੰਗ। ਠੀਕ ਹੈ ਜੀ। ਇੱਧਰ ਤੁਸੀਂ ਦੱਸੋ ਵੀ ਕਿੰਨਾ ਕੁ ਕਿਵੇਂ ਫਰਕ ਹੈਗਾ, ਕਿੰਨੀਆਂ ਕੌਡੀਆਂ ਤੇ ਕਿੰਨੇ ਜਾਫ ਦਾ ਫਰਕ ਆ?
ਵੀਰੇ ਫਰਕ ਹੈਗਾ, ਪਹਿਲਾਂ ਰੌਲਾ ਪੈ ਗਿਆ ਸੀ ਮੈਚ, ਹੁਣ ਦੇਖਦੇ ਆ ਸਾਢੇ ਗਿਆਰਾਂ ਤੇ ਗਿਆਰਾਂ ਦਾ ਮੁਕਾਬਲਾ ਕਰਾਉਣਾ ਆਪਾਂ ਨੇ।
ਅੱਛਾ ਜੀ, ਠੀਕ ਆ
ਚੱਲ ਵੀਰੇ ਸਟਾਰਟ ਆ
ਪਹਿਲਾਂ ਸਾਢੇ ਗਿਆਰਾਂ ਨਹੀਂ, ਸਾਢੇ ਦਸ ਤੇ ਗਿਆਰਾਂ ਦਾ ਮੈਚ ਆ।
ਵੀਰੇ।
ਵੀਰੇ। ਤੂੰ ਲੜੇ ਨਾ ਕਰ, ਤੂੰ ਲੜਦਾ ਬਹੁਤ ਆ ਯਾਰ।
ਕੱਟੇ ਹੋ ਗਏ ਬੰਦੇ।
ਓਹ ਆ ਆ ਇੱਧਰ ਇੱਧਰਲੇ ਪਾਸੇ ਵੀਰ ਦੇ ਜਾਪ ਉਹਨੂੰ ਜਿੱਤ ਚੁੱਕੇ ਹੈਗੇ।
ਨਾਲੇ ਇੱਧਰ ਹੁਣ ਤੁਹਾਨੂੰ ਉਹਦੇ ਸੁਣਾਉਣਗੇ, ਵਧੀਆ ਗੱਲਾਂ ਹੋਣਗੀਆਂ ਉਰੇ, ਸਮਝਾਇਆ ਜਾਊਗਾ ਟੀਮ ਨੂੰ ਸਾਰੀ ਨੂੰ, ਉਹ ਤੁਹਾਨੂੰ ਸੁਣਾਉਣਾ।
ਚੌਲ ਆ, ਚਨੇ ਖਾਓ।
ਇੰਨਾ ਹੀ ਡਾਈਟ ਆ, ਖੁਰਾਕ ਜਿਹੜੀ ਮਿਲਦੀ ਹੈਗੀ ਉਰੇ ਪਿੰਡ ਜਰਗੜੀ ਦੇ ਗਰਾਊਂਡ ਦੇ ਵਿੱਚ। ਨੋਜੀ ਹੁਣੀ ਦਾ ਇੱਕ ਇੱਕ ਬੁੱਕ 'ਚ ਮਾਰਦੇ ਹੈਗੇ ਯਾਰ, ਬਾਹਲਾ ਇਹਨਾਂ ਜਗਾੜ ਖੁੱਲਾ ਹੈਗਾ।
ਮੈਂ ਨਵਾਂ ਮੰਤਰੀ ਬਣਿਆ ਜੀ।
ਅੱਛਾ ਜੀ, ਠੀਕ ਹੈ ਜੀ, ਨਵਾਂ ਮੰਤਰੀ ਬਣਿਆ ਕਹਿੰਦਾ ਬੰਦਾ। ਕਿੱਥੇ ਪੋਸਟ ਹੈ ਜੀ ਤੁਹਾਡੀ? ਕਿਹੜੇ ਕਿਹੜੇ ਆ ਤੁਹਾਡੀ ਪਾਰਟੀ ਆ, ਕਿੱਥੇ ਪੋਸਟ ਆ?
ਖੰਨੇ ਆ ਜੀ।
ਹੈ?
ਖੰਨੇ।
ਖੰਨੇ ਆ ਗਈ। ਤੁਹਾਡਾ ਫਲੈਗ ਕੀ ਹੈਗਾ, ਝੰਡਾ?
ਝੰਡਾ ਸਾਡਾ ਹੈਗਾ ਝਾੜੂ।
ਹੈ ਝੰਡਾ?
ਓਏ ਬੁਲਾਵਾਂ।
ਗਾਲਾਂ ਨਹੀਂ ਕੱਢਣੀ ਆੜੀ। ਨੋਚੀ ਨੂੰ ਅੱਜ ਜਿੱਤ ਦੀ ਖੁਸ਼ੀ ਦਾ ਬਹੁਤ ਮਾਣ ਹੈਗਾ। ਨੋਚੀ, ਦੱਸ ਵੀ ਕੋਈ ਵਧੀਆ ਗੱਲਬਾਤ ਸੁਣਾ ਕੋਈ।
ਵਧੀਆ ਜੀ ਗੱਲ ਕੀ, ਪੰਜ ਰੇਡਾਂ ਪਈਆਂ, ਤਿੰਨ ਜੱਫੇ ਲੱਗੇ।
ਹਾਂ। ਤੈਨੂੰ ਠੀਕ ਹੈ ਜੀ, ਠੀਕ ਹੈ।
ਉਹ ਵੀ ਔਖ ਮਸਾਂ ਹੀ।
ਅੱਜ ਰੇਡਰ ਦੇਖ ਲੈ ਵੀ ਕਿੰਨੇ ਮੂੰਹ ਚਮਕਦੇ ਨੇਗੇ ਹੀਰੇ ਵਾਂਗੂ ਰੇਡਰਾਂ ਦੇ, ਐਨ ਪੂਰੇ ਖੁਸ਼ ਨੇਗੇ। ਹੱਥ ਖੜਾ ਕਰਕੇ ਦੱਸੋ ਰੇਡਰ ਕਿਹੜੇ ਕਿਹੜੇ ਸੀਗੇ। ਆਓ ਦੇਖ ਲਾਗੇ ਚਮਕਦੇ ਨੇ, ਹੱਥ ਖੜੇ ਕਰਨ ਦੀ ਵੀ ਲੋੜ, ਸਮਾਈਲ ਏ ਵੱਖਰੀ ਹੱਥ ਇਹਨਾਂ ਦੀ। ਹੈ ਕਿਹੜਾ ਕਿਹੜਾ ਸਾਜੀ ਕਿਹੜਾ? ਹੁਣ ਮੈਨੂੰ ਐ ਜਿਹੜੇ ਤੁਹਾਡੇ ਨਾਂ ਰੱਖੇ ਹੋਏ ਨੇਗੇ, ਕੱਲਾ ਕੱਲਾ ਜਣਾ ਉਹ ਦੱਸ ਦੇ। ਹੁਣ ਤੇਰਾ ਕੀ ਰੱਖਿਆ ਹੋਇਆ ਹੈਗਾ? ਸਾਜੀ। ਸਾਜੀ ਕਿਹਦਾ ਹੈਗਾ ਹੁਣ? ਸਾਜੀ ਇਹਦਾ ਹੈਗਾ। ਤੇਰਾ ਕੀ ਰੱਖਿਆ ਹੋਇਆ ਹੈ? ਓਏ ਉਹ ਨਹੀਂ ਦੱਸਣੇ ਜਿਹੜੇ ਕੌਡੀ ਦੇ ਵਿੱਚੋਂ ਤੁਸੀਂ ਇੰਸਪਾਇਰ ਹੋ ਕੇ ਰੱਖੇ ਹੋਏ ਨੇ ਗਾਂ, ਜਿਵੇਂ ਇਹਨੂੰ ਸਾਜੀ ਰੱਖਿਆ ਹੋਇਆਗਾ। ਕਿਹੜਾ ਦੁੱਲਾ? ਆਹ ਦੁੱਲਾ ਹੈਗਾ। ਹੋਰ?
ਅੰਬਾ ਅੰਬਾ ਅੰਬਾ।
ਅੰਬਾ। ਪਾਲਾ ਕਿਹੜਾ ਹੈਗਾ? ਉਹ ਪਾਲਾ ਬੈਠਾ ਹੈਗਾ। ਹੋਰ ਹੋਰ ਕਿਹੜੇ ਕਿਹੜੇ ਨੇਗੇ?
ਆ ਜੱਗੂ ਬੈਠਾ ਲੈ।
ਹੈਂ?
ਵਾਲਾ ਗੁਰਬਾਜ।
ਗੁਰਬਾਜ। ਕੱਲਾ ਕੱਲਾ ਬੋਲੋ। ਤੂੰ ਕੀ ਹੈਗਾ? ਹੈ? ਦੁੱਲਾ, ਠੀਕ ਆ। ਬਾਕੀ ਕਿਸੇ ਦੀ ਰੀਸ ਕਿਉਂ ਕਰਨੀ ਹੈਗੀ? ਉਹ ਜਾਣੀ ਕਿ ਉਹੋ ਜਿਹਾ ਬਣਨਾ ਚਾਹੀਦਾ ਹੈਗਾ, ਰੀਸ ਨਹੀਂ ਕਰਨੀ ਚਾਹੀਦੀ, ਇੰਸਪਾਇਰ ਹੋਣਾ ਚਾਹੀਦਾ। ਚਲੋ ਠੀਕ ਹੈ ਜੀ, ਕਰ ਦਈਏ ਬੰਦ।
ਕਿੱਥੇ ਨੇ ਜਿਹੜੇ ਛਿਲਕੇ ਨੇ, ਉਹ ਛਿਲਕੇ ਪੱਟਾਂ ਤੇ ਰਹਿਣੇ ਚਾਹੀਦੇ ਨੇ। ਹਾਂ
ਦੁੱਧ ਵੀ ਬੱਕਰੀਆਂ ਵੱਜਣਗੇ ਜੀ ਅੰਬੀ ਦੇ ਵਾਲਾ ਦੁੱਧ ਦੇਣਗੇ ਉਹ।
ਹਾਂ, ਕੀ ਕਹਿਣਾਗਾ ਤੂੰ? ਤੂੰ ਕੀ ਕਹਿਣਾਗਾ? ਕੀ ਕਹਿਣਾਗਾ? ਮਾਰ ਕੇ ਤਾਂ ਦਾਪੀ। ਹਾਏ ਹਾਏ, ਕੇਲੇ ਖਾਣੇ ਹੋਗੇ। ਉਹ ਕੇਲੇ ਖਾ ਲੋ। ਇੱਧਰ ਨੂੰ ਕੀ ਰੱਖਿਆ ਹੈਗਾ? ਨੋ ਜੀ, ਆ ਸਾਹਿਬ ਤੋਂ ਛਿੱਲ ਕੇ ਖਾਂਦਾ ਬਠਿੰਡੇ ਵਾਲੇ ਵਾਂਗੂ। ਬਠਿੰਡੇ ਵਾਲੇ ਖਾਂਦੇ ਨੇ ਆਏ। ਹੋਰ ਉਹ ਨਹੀਂ ਕਹਿੰਦਾ ਡਾਇਲੋਗ ਅੰਮ੍ਰਿਤ ਮਾਨ ਕਹਿੰਦਾ ਕੱਲਾ ਪੂਰਾ ਕੇਲਾ ਛਿੱਲ ਕੇ ਖਾਣ ਵਾਲਾ ਨਾ ਜਾਣੀ।
ਬਿੱਲਾ ਐ ਕਰੀ ਜਾਂਦਾ, ਕੋਈ ਨਹੀਂ ਮਿਲ ਜਾਣਗੇ।
ਕਿੱਥੇ? ਉਰੇ ਓਏ, ਉਰੇ ਬੈਠ।
ਉੱਥੇ ਬੈਠ ਕੇ ਖਾ ਚੱਲ। ਨਹੀਂ ਖੋਲਾਂਗੇ, ਇੱਥੇ ਬੈਠ, ਇੱਥੇ ਬੈਠ ਹੇਠਾਂ ਬੈਠ, ਹੇਠਾਂ ਹੇਠਾਂ ਬੈਠ। ਹਾਂ,
ਸਾਰਿਆਂ ਨੂੰ ਇੱਕ ਇੱਕ ਆ ਗਿਆ।
ਆ ਗਏ ਸਾਰਿਆਂ ਨੂੰ ਵੀ ਇੱਕ ਇੱਕ, ਸਭ ਦੇ ਹੱਥ 'ਚ ਕੇਲਾ ਦੇ ਲੈ। ਖਾਂਦੇ ਨੇ ਕਹਿਣ ਪੂਰੇ ਬਾਂਦਰਾਂ ਵਾਂਗੂ। ਲੈ। ਇਹਨਾਂ ਨੇ ਤਾਂ ਛੇਤੀ ਛੇਤੀ ਕੇਲੇ ਹੀ ਮੁਕਾਤੇ। ਉਹ ਮੁੰਡੇ ਨੇ ਵੀ ਮੈਂ ਉਹਦੇ ਵਾਂਗੂ, ਸਿੱਧੂ ਮੂਸੇ ਵਾਲੇ ਵਾਂਗੂ ਉਂਗਲੀਆਂ ਕਰਨੀਆਂ, ਬੋਏ ਮੀਆਂ ਵਾਂਗੂ। ਕੇਲੇ ਵੀ ਹਾਲੇ ਛੇਤੀ ਛੇਤੀ ਮੁਕਾ ਦਿੰਦੇ ਆ ਕੇਲਾ। ਤੂੰ ਹਲਕ ਚ ਨਾ ਡਾਲੀ ਬੁੱਗੇ, ਤੜਕੇ ਵੀ ਔਖਾ ਹੋਊਗਾ, ਹੁਣ ਖਾਣ ਵੇਲੇ ਵੀ ਔਖਾ ਹੋ ਰਿਹਾ ਹੈ ਕਿ ਨਹੀਂ? ਖਾ ਲਾ। ਹਾਂ, ਬੋਲ ਪਹਿਲਾਂ, ਬੋਲ ਲੈ, ਬੋਲ ਬੋਲ।
ਕੀ ਆ? ਕਾਦਾ ਖਲਾਉਗੀ ਸਾਲਿਓ?
ਨਾ ਚੱਲੀਏ। ਹਾਂ, ਕਿਵੇਂ ਆਇਆ? ਆ ਦੇਖ ਵੀ ਚੱਲਦੇ ਨੇ ਝੋਟੇ। ਨਾਟ ਗਿਆਰਾਂ, ਨਾਟ ਗਿਆਰਾਂ।
ਹਾਂ, ਚਲੋ ਖੜੇ ਹੋ ਜਾਓ ਵੀਰੇ। ਪਹਿਲਾਂ ਵਾਲਾ ਕੰਮ ਛੱਡ ਦਿਓ, ਪਛਤਾਵੋਗੇ ਅੱਗੇ ਜਾ ਕੇ। ਛੱਡਿਓ, ਥੱਪੜ ਬਾਹਲੇ ਜ਼ਿਆਦੇ ਨੇ। ਹੋ ਜਾਓ ਵੀਰੇ, ਗਾਹਾਂ ਹੋ ਜਾ ਵੀਰੇ ਅੱਗੇ।
ਤੁਸੀਂ ਸੋਚਦੇ ਹੋਣੇ ਭਲਾ ਇਹ ਕੀ ਹੋ ਰਿਹਾ, ਲੇਟ ਆਉਂਦੇ ਨੇ ਕਿ ਜਾਂ ਜਿਹੜੇ ਮਿਸ ਕਰਦੇ ਨੇ ਕਿ ਉਹਨਾਂ ਦੀ ਪਨਿਸ਼ਮੈਂਟ ਆ।
ਅੜੀ ਐ ਨਾ ਕਰੋ, ਮੂਹਰੇ ਨਾ ਨਾ ਚੌੜ ਨਾ ਕਰੋ।
ਖਰੀ ਫੇਰੀ ਜਾਣ ਦੇ। ਹੁਣ ਇਹਨਾਂ ਨੂੰ ਪਨਿਸ਼ਮੈਂਟ ਤੋਂ ਬਾਅਦ, ਸਰਵਿਸ ਤੋਂ ਬਾਅਦ ਹੁਣ ਦੇਣਗੇ ਇਹਨਾਂ ਨੂੰ ਕੇਲੇ। ਕੇਲਿਆਂ ਲਈ ਬਹਿ ਚੁੱਕੇ ਨੇਗੇ ਸਾਰੇ ਜਣੇ। ਥੱਲੇ ਥੱਲੇ ਬਹਿ ਜਾਓ। ਓਏ।
ਆ ਜਾ ਇੱਧਰ ਮੁੜਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆਈ। ਸਤਿ ਸ਼੍ਰੀ ਅਕਾਲ। ਨਹੀਂ, ਯੂਟਿਊਬ ਤੇ ਪਊਗੀ ਸਾਰੇ ਪਾ ਦਿਓ ਜੀ।
ਉਸਤਾਦ ਦੀ ਜਿਹੜੇ ਕਦਰ ਕਰਦੇ ਐ, ਉਹ ਮੰਜ਼ਲਾਂ ਤੋਂ ਕਦੇ ਨਹੀਂ ਡਿੱਗਦੇ। ਉਸਤਾਦਾਂ ਨੂੰ ਕਦੇ ਨਾ ਭੁੱਲਿਓ, ਉਸਤਾਦ ਰੱਬ ਹੁੰਦਾ।